ਆਪ ਤੋਂ ਮਗਰੋਂ ਬੈਠੋ ਤੁਸੀਂ ਉੱਥੇ ਚਲੇਗਾ ਜਾ ਕੇ ਮੇ ਜਾ ਕੇ ਮੇਰੀ ਗੱਲ ਕਰਾ ਦੇ ਬੀਬਾ ਮੁਰਦਾਬਾ ਮੁਰਦਾਬਾ ਜਮਨ ਪਟਵਾਰੀ ਮੁਰਦਾਬਾ ਮੁਰਦਾਬਾ ਜਿੰਦਾਬਾਦ ਚਲੋ ਵੀ ਪਟਵਾਰੀ ਸਾਹਿਬ ਕੋ ਚਲਦੇ ਆਪਾਂ ਆ ਸਾਰਾ ਕੁਝ ਆਪਣੇ ਕੋ ਫਰਜ਼ਾ ਸਾਰਾ ਪ੍ਰੂਫ ਨੇ ਆਪਣੇ ਕੋ ਕਟਵਾਰੀ ਮਰਦਾਬਾ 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 ਸੀਲਦਾਰ ਮਰਦਾਬਾ ਮਰਦਾਬਾ ਤੁਮਰਾਣਾ ਆਪ ਕੋ ਸੀਲ ਮਰਦਾਬਾ ਮਰਦਾਬਾ ਰਿਸ਼ਵਤ ਦੇ ਸਾਰੇ ਕਿਟਾਲੇ ਨੇ ਸਾਰੇ ਰਿਸ਼ਵਤ ਦੱਸੋ ਕਿੰਨੇ ਮੰਗੇ ਜੀ ਦਿੱਤਾ 7 ਲੱਖ ਰੁਪਏ 7 ਲੱਖ ਰੁਪਏ ਜੇ ਕੰਮ ਹੁੰਦਾ ਫੇਰ ਨਾ 7 ਲੱਖ ਤੋਂ ਕੰਮ ਨਹੀਂ ਹੁੰਦਾ ਤੂੰ ਸੀਲਦਾਰ 8 ਮਹੀਨੇ ਹੋ ਗਏ ਭੜਾਓ ਇਸੇ ਬੋਦੇ ਹੁਣ ਇਹ ਦੋਈ ਕਰੀ ਮਰਦਾਬਾ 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 ਰਿਸ਼ਵਤ ਖੋਰੀ ਮਰਦਾਬਾ ਆਹ ਆ ਨੀ ਬੀ ਮਰਦੇ ਹੋ ਮਰਦਾ ਮਰਦਾ ਤਸੀਲ ਦਾ ਸਰ ਮਰਦਾ ਮਰਦਾ ਕਰੇਸ਼ਾ ਤੋਂ ਬਿਨਾ ਕੰਮ ਨਹੀਂ ਹੁੰਦਾ ਕਹਿੰਦੇ ਪ੍ਰੂਫ ਲਿਆਓ ਤਾਂ ਸੁਣ ਦੱਸਾਂ ਕਿ ਅਸੀਂ 9 ਮਹੀਨੇ ਦੇ ਤਸਦੀਲਦਾਰ ਸਾਹਿਬ ਕੋ ਫਟਵਾਰੀ ਸਾਹਿਬ ਕੋ ਫਿਰਦੇ ਲਾਣੇ ਆ ਜੀ ਸਾਡਾ ਇੰਤਕਾਲਾ ਮਨਜ਼ੂਰੀ ਲਈ ਪੇਸ਼ ਆ। ਇਹ ਕਹਿੰਦੇ ਜੀ ਨਾਮ ਮਨਜ਼ੂਰ ਕਰਕੇ ਅਸੀਂ ਐਸ.ਆਈ.ਓ.ਂ ਦੇ ਭੇਜਾਂਗੇ। ਸਾਨੂੰ ਇਹਦਾ ਰਿਟਰਨ 6 ਮਹੀਨੇ ਨਹੀਂ ਹਟਾਉਣਗੇ ਸਾਨੂੰ 6 ਮਹੀਨੇ ਮਾਰ ਕੇ ਪੇਸ਼ ਕਰ ਰਹੇ ਆ ਜੀ। ਹਾਲਾਤ ਹੋਰ ਫਿਕਰ ਦੇ। 7-8 ਮਹੀਨੇ ਹੋ ਗਏ ਨਾ ਤਾਂ ਕੋਈ ਇੱਥੇ ਸੁਣਦਾ ਆਉਂਨੇ ਆ ਦੁਪਹਿਰ ਚੁੱਕਣੇ ਮੁਰ ਜਾਂਦੇ ਆ। ਜਵਾਬੀ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ ਉਹੀ ਕਹੀ ਜਾਂਦੇ ਨੇ ਕੰਮ। ਅਸਮਾਨ ਸਾਹਿਬ ਦੇ ਗੰਦ ਚੱਕਿਆ ਗਿਆ ਪਹਿਲੀ ਸਰਕਾਰਾਂ ਦੀ ਸਾਬ ਦੀ ਗੰਦ ਤਾਂ ਖੁਣ ਪਿਆ। ਹੁਣ ਹੋਣ ਹੁਣ ਫੌੜਿਆਂ ਦਾ ਵੀ ਸਾਫ਼ ਨਹੀਂ ਹੋਣਾ ਪਾਇਆ ਹੋਇਆ ਪਹਿਲੀ ਜੀ ਤਾਰਾ ਚੰਗੀਆਂ ਦੀ ਬੋਝ ਜੱਸੀ ਵੀ ਇਹਨਾਂ ਨੂੰ ਪਾਈਆ ਪਰ ਤਸੌਂਦੇ ਆ ਹਾਂ ਇਹ ਕਾਲਾ ਮਨਜ਼ੂਰੀ ਲਈ ਪੇਸ਼ ਆ ਬਸ ਦੇ ਉੱਤੇ ਅੱਜ ਵੀ ਤਾਜੀ ਫਰਦਾ ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ 70 ਲੱਖ ਰੁਪਇਆ ਮੰਗ ਰਹੇ ਨੇ 1 ਲੱਖ ਰੁਪਇਆ ਕੀਲੇ ਦੇ ਸਾਥੋਂ ਮੰਗ ਕਰ ਰਹੇ ਨੇ 20000 ਰੁਪਇਆ ਇਦੋਂ ਸੱਤਾ ਹੋ ਨਹੀਂ ਗਈ 20 25000 ਪਰਵਾਰੀ ਸਾਥੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ ਉਹੀ ਲਾੜੀ ਲੱਗਣੀ ਬਾਈਟ ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ ਤਹਿਸੀਲ ਸਮਰਾਲਾ ਪ੍ਰਧਾਨ ਦੀ ਰੈਵਨਿਊ ਕੁਲਵਾਰ ਯੂਨੀਅਨ ਤੇ ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੁੱਲੜਵਾਜੀ ਕੀਤੀ ਗਈ ਹੈ ਆ ਗਾਲੀ ਗਲੋਚ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਕੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿੰਨਾਂ ਕੋਲ ਕਾਗਜ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਬਰਾਸ ਦਾ ਅੰਤਕਾਲ ਕਰਨ ਦੇ ਲਈ ਤੇ ਇਹ ਅੰਤਕਾਲ ਆ ਜਿਹੜਾ ਇਹ ਹੋਣੇ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਪਰਿਵਾਰੀ ਨੇ ਦੇਖਿਆ ਹੋਇਆ ਇਹਗਾ ਇਟਲੀ ਤੋਂ ਬਰਾਸਤ ਜਿਹੜੀ ਵਜਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਵੇਂ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਉਗਾ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਐ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋਂ ਧੱਕੇ ਨਾਲ ਦਰਜ ਕਰਾ ਲਿਆ ਦਾਰਦਿਕਾਉਣ ਤੋਂ ਬਾਅਦ ਜਦੋਂ ਇਹ ਇੰਦਗਾ ਲੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਅਰੰਝਿਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਸ ਮੰਗੇ ਨੇ ਜਦੋਂ ਕਿ ਇਹ ਅਜਿਹੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤੁਸੀਂ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸਟੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਵਿਗੜ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੁਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ ਤੇ ਬਸ ਇਹ ਕਿਲੇ ਕਿਲਿਆਂ ਦਾ ਇੰਕਲਾਬ ਇਹ ਕਿਲੇ 6-7 ਕਿਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ ਤਾਂ ਉਹਨਾਂ ਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹ ਵੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਹਰਕ ਪੈਂਦਾ ਵਾ ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਨਾਲ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹਰੜ ਬਾਜ ਨੇ ਕੱਲ ਹਰੜ ਬਾਜੀ ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਕੋਲ ਉਨਾਰੇ ਖਿਲਾਫ ਜੀ ਅਸੀਂ ਐਸਡੀਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਜੀ ਅਸੀਂ ਹੁਣ ਦੇ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਐ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮਿਲਤੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਛ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ ਉਹਨਰ ਆਪਣਾ ਕੰਮ ਨਹੀਂ ਲੋਕਾਂ ਦੇ ਕਰਾ ਰਹੇ ਨੇ ਕੰਮ ਪੂਰੇ ਟਾਈਮ ਜੇ ਕੁਝ ਇੱਥੇ ਫੋਟੋਵਾਰ ਖਾਂਦੇ ਨੂੰ ਕੋਈ ਉਹਨਾਂ ਦਾ ਕੀ ਹੋਤਾ ਕਿ ਕੋਈ ਨੰਬਰ ਵਗੈਰਾ ਜਾਰੀ ਕੀਤਾ ਜੇ ਆਦੂ ਪਾਰੇ ਨਾ ਕੋਈ ਰਿਸਰਵ ਵਗੈਰਾ ਮੰਗਦਾ ਪੜਵਾਰ ਕੰਨ ਦੇ ਬੱਚੇ ਜੀ ਪ੍ਰਧਾਨ ਹੋਣ ਦੇ ਨਾ ਹਾਂਜੀ ਹਾਂਜੀ ਇਹ ਉਹ ਆਪਣੇ ਜਿਹਾ ਦੇਖੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈਆਂ ਨੇ ਹਾਲੇ ਤਾਂ ਉਹ ਨੰਬਰ ਜਾਰੀ ਹੋ ਕੀਤੇ ਹੋਣੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਆ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪੜਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਹਾਂ ਫਿਰ ਲੋਕਦੋਨ ਨੂੰ ਆ ਕੇ ਮਿਲਣ ਦੇ ਹਾਂਜੀ ਹਾਂਜੀ